ਕੰਮੁਰੇ ਨਾਓ ਮਾਰੇ ਸਾਹ ਦੇ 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 ਤੁਸੀਂ ਦੇਖਦੇ ਆ ਕੀ ਆ ਇਹਨੂੰ ਵਾਇਰਲ ਨਾ ਕਰਿਓ ਦੇਖਦੇ ਆ ਪੀ ਆਹ ਨੂੰ ਐਸਐਚਓ ਸਾਹਿਬ ਭਾਜੀ ਸਿਗਰਟ ਆ ਦੇਖਦੇ ਆ ਸਾਹਮਣੇ ਦੀ ਗੇ ਸਹੀ ਤਰ੍ਹਾਂ ਭਰੀ ਹੋਈ ਬੰਦ ਕਰਨ ਫੜਾ ਇਹ ਕਿਹੜਾ ਜੀ ਸਮਝਾ ਕੇ ਦਿੱਤੀ ਆ ਭਾਜੀ ਇਹ ਕੰਮ ਕਰਦੇ ਭਰੀ ਭਾਜੀ ਸਾਹਿਬ ਭਰੀ ਭਾਜੀ ਸਾਹਿਬ ਲੁਧਿਆਣਾ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਵਿਧਾਇਕ ਦੇ ਵੱਲੋਂ ਇੱਕ ਨੌਜਵਾਨ ਦੇ ਥੱਪੜ ਜੜਿਆ ਜਾ ਰਿਹਾ ਹੈ ਅਤੇ ਇਹ ਵੀ ਦੱਸਦੀ ਹੈ ਕਿ ਨਸ਼ੇ ਨੂੰ ਲੈ ਕੇ ਵਿਧਾਇਕ ਨੇ ਥੱਪੜ ਜੜਿਆ ਅਤੇ ਕਿਹਾ ਕਿ ਜੇਕਰ ਇਹ ਨੌਜਵਾਨ ਨਸ਼ਾ ਵੇਚਦਾ ਹੋਇਆ ਤਾਂ ਇਸ ਨੂੰ ਬਖਸ਼ਾ ਨਹੀਂ ਜਾਵੇਗਾ ਜੇਕਰ ਨਸ਼ਾ ਪੀਂਦਾ ਹੋਇਆ ਤਾਂ ਇਸ ਨੂੰ ਸੈਂਟਰ ਵਿੱਚ ਭੇਜਿਆ ਜਾਵੇਗਾ ਇਸ ਤੋਂ ਇਲਾਵਾ ਵਿਧਾਇਕ ਜਿੱਥੇ ਆਪਣਾ ਪੱਖ ਪੂਰਦੇ ਨਜ਼ਰ ਆਏ ਤਾਂ ਉੱਥੇ ਹੀ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਸਰ ਜੀ ਮੁਰੇ ਨਾਓ ਮਾਰੇ ਸਾਗ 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 ਸਰ ਜੀ ਤੁਸੀਂ ਦੇਖਦੇ ਆ ਕੀ ਆ ਇਹ ਨੂੰ ਵਾਇਰਲ ਨਾ ਕਰਿਓ ਦਿਖ ਰਹੀ ਆ ਪੀ ਆ ਲੋ ਐਸ ਐਚਓ ਸਾਹਿਬ ਭਾਜੀ ਸਿਗਰਟ ਆ ਉਹ ਦਿਖ ਰਹੀ ਆ ਸਾਹਮਣੇ ਹੀ ਦੀ ਜੇ ਸੇਕ ਦਾ ਭਰੀ ਹੋਈ ਇਹ ਕਹਿੰਦਾ ਜੀ ਸਮੈਲ ਕੀਤੀ ਆ ਜਲਦ ਗੱਲ ਆ ਭਾਜੀ ਇਹ ਕੰਮ ਕਰ ਦਿਓ ਭਰੀ ਭਾਜੀ ਨਾ ਐਸ ਐਚਓ ਭਰੀ ਭਾਜੀ ਨਾ ਐਸ ਐਚਓ ਸਰ ਜੀ ਮੂਰੇ ਨਾ ਮਾਰੇ ਸਾਲ ਜੇ ਤੂੰ ਸ਼ਰਿਆਂ ਵਿੱਚ ਦੇ ਸੱਤਾਂ ਬੱਚਾ ਹੀ ਕੰਮ ਕਰੀ ਜਾ। ਬੱਚਾ ਲਾਉਂਦੇ ਆ ਚੱਟਾ ਲਾਉਂਦੇ ਆ ਕਿ ਨਹੀਂ ਲਾਉਂਦੇ ਮੁੰਟੀ ਹੋਣੀ। ਮੇਰਾ ਤਾਂ ਘਰ ਸਾਰੇ ਮੈਨੂੰ ਕੀ ਕਰੇ। ਕਿਹਦਾ ਘਰ ਆ ਸਾਹਮਣੇ? ਮੁੰਡੇ ਦਾ ਸਾਹਮਣੇ। ਚਿੱਟੇ ਨੂੰ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਜਿਹੜਾ ਫਲਾਇਆ ਇਹਨਾਂ ਪਾਰਟੀਆਂ ਨੇ ਮੈਂ ਕਿਸੇ ਦਾ ਹੁਣ ਕਿਹਦਾ ਨਾਮ ਲਵਾਂ। ਇਹ ਅੱਜ ਇੱਥੇ ਮੈਂ ਆਪਣਾ ਮੋਬਾਈਲ ਆਫਿਸ ਲੈ ਕੇ ਸ਼ਿਕਾਇਤਾਂ ਸੁਣਣ ਆਇਆ ਤਾਂ ਉਹਦੇ ਵਿੱਚ ਵੀ ਇਹ ਆਈ ਸੀ ਵੀ ਇਸ ਪਲਾਟ ਦੇ ਵਿੱਚ ਚਿੱਟਾ ਵਿਕਦਾ ਵੀ ਹੈ ਤੇ ਲੋਕ ਪਿੰਦੇ ਵੀ ਹੈ ਤੇ ਬਾਈ ਜਦੋਂ ਇਧਰ ਮੌਕਾ ਦੇਖਣਾ ਤਾਂ ਕੁਝ ਨੌਜਵਾਨ ਨਸ਼ਾ ਕਰ ਰਹੇ ਸੀ ਸ਼ਾਇਦ ਵੇਚਣਾ ਸੀ ਉਹ ਭੱਜ ਵੀ ਗਏ ਆ ਇੱਕ ਮੁੰਡੇ ਨੂੰ ਹੁਣ ਫੜਿਆ ਗਿਆ ਅਗਰ ਜਿੱਤਾ ਇਹ ਪੀਣਾ ਹੋਇਆ ਤਾਂ ਇਹਨੂੰ ਜ਼ਰੂਰ ਮੌਕਾ ਦੇਵਾਂਗੇ ਜੇ ਕੋਈ ਵੇਚਣ ਵਾਲੇ ਨਾਲ ਇਹਦਾ ਸੰਬੰਧ ਹੋਇਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ ਪਰ ਪੰਜਾਬ ਦੇ ਨਾਲ-ਨਾਲ ਸਮੁੱਚੇ ਪੰਜਾਬ ਦੇ ਵਿੱਚ ਨਹੀਂ ਇਸ ਹਲਕੇ ਦੇ ਵਿੱਚ ਤਾਂ ਮੈਂ ਚਿੱਟਾ ਵੇਚਣ ਦੀ ਕਿਸੇ ਨੂੰ ਅਗਨ ਦੇਵਾਂਗਾ ਇਹਦੇ ਲਈ ਜੋ ਵੀ ਕਾਰਵਾਈ ਕਰਨੀ ਪੀ ਕਰਾਂਗੇ ਸਾਥ ਨਾਲ ਇਹਦੀ ਚਿੱਟੇ ਦੀ ਰਿਕਵਰੀ ਹੋ ਰਹੀ ਹੈ ਉਸ ਤੋਂ ਤਾਂ ਲੱਗਦਾ ਵੀ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ ਤੇ ਸਮਾਂ ਹੋਰ ਲੱਗੂਗਾ ਕਿ ਮੈਂ ਇਸ ਮਾਧਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਲੋਕਾਂ ਨੂੰ ਜਾਗਣਾ ਪੈਣਾ ਜਿਵੇਂ ਅੱਜ ਮੇਰੇ ਮੋਬਾਈਲ ਦਫ਼ਤਰ ਵਿੱਚ ਕਿਸੇ ਨੇ ਹਿੰਮਤ ਕਰਕੇ ਸ਼ਿਕਾਇਤ કરી ਅਸੀਂ ਕਾਰਵਾਈ ਕਰਨਾ ਇਹ ਤਾਂ ਬੰਦੇ ਮੌਕੇ ਤੇ ਫੜੇ ਜੇ ਇਸੇ ਤਰ੍ਹਾਂ ਜੇ ਤੁਸੀਂ ਸਾਰੇ ਆਪਣੀ ਜ਼ਿੰਦਗੀ ਨੂੰ ਜਗਾ ਕੇ ਇਹ ਸਮਝੋ ਵੀ ਇਹ ਅੱਗ ਕਿਸੇ ਦੇ ਘਰ ਚ ਨਹੀਂ ਸਦੇ ਘਰ ਚ ਲੱਗੀ ਹੋਈ ਹੈ ਤਾਂ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਪੰਜਾਬ ਦੇ ਵਿੱਚ ਉਹ ਨਸ਼ੇ ਨੂੰ ਖਤਮ ਕਰ ਦਿੰਦੇ ਐਸੇ ਚੋਂ ਦਵਿੰਦਰ ਸਿੰਘ ਜੀ ਨੇ ਉਹਨਾਂ ਨੇ ਮੌਕੇ ਤੇ ਕਾਰਜ ਕਰਕੇ ਬੰਦਿਆਂ ਨੂੰ ਫੜਿਆ ਵੀ ਆ ਜਿਹੜੇ ਭੱਜ ਗਏ ਮੁੰਡੇ ਉਹਨਾਂ ਨੂੰ ਵੀ ਸ਼ਾਂਤਾਂ ਘਰਾਉਂਡਾਪ ਕਰਾਂਗੇ ਪਰ ਨਸ਼ਾ ਨਾ ਕਿਸੇ ਨੂੰ ਵੇਚਣ ਦੇਵਾਂਗੇ ਤੇ ਨਾ ਪੀਣਾਂਗੇ